ਕਰੋ ਫੋਨ ਤੇ, ਫੋਨ ਤੇ ਕਰੋ।
ਇੱਧਰ ਲਿਆਓ। ਹਾਂ, ਮੈਂ ਕਿੱਧਰ ਦਿਓ। ਆਜੋ ਬਾਬਾ ਜੀ, ਇੱਥੇ ਆਓ।
ਹਾਂਜੀ, ਠੀਕ ਹੈ ਜੀ, ਮੀਡੀਆ।
ਸੋ ਨਿਰਭੈ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਲਕੀ ਜਿਹੜੀ ਹੈ ਉਹ ਚਾਲੇ ਪਾਏਗੀ। ਸਮੂਹ ਸੰਗਤਾਂ ਬੜੇ ਹੀ ਆਪਣੇ ਪਿਆਰ ਤੇ ਸਤਿਕਾਰ ਦੇ ਨਾਲ, ਬੜੇ ਹੀ ਢੰਗ ਦੇ ਨਾਲ ਆਪਾਂ ਤੁਰਨਾ ਹੈ। ਇਹ ਨਾ ਹੋਵੇ ਮੈਂ ਪਹਿਲਾਂ ਵੀ
ਜਥੇਬੰਦੀ ਦੇ ਮੁਖੀ ਅਤੇ ਦਾਸ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਾਨਾ ਦਲ ਦੋਨਾਂ।
ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸਤਵਿੰਦਰ ਬੁੱਗਾ, ਅੰਬੇਦਕਰ ਸੈਨਾ ਪੰਜਾਬ ਤੋਂ, ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਔਰ ਸਾਰੀਆਂ ਹੀ ਜਥੇ
ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਬਹੁਤ ਹੀ ਖੁਸ਼ੀਆਂ ਭਰਿਆ ਦਿਹਾੜਾ, ਸੰਤਾਂ ਮਹਾਂਪੁਰਖਾਂ ਜਿਨ੍ਹਾਂ ਨੇ ਆਪਣਾ ਜੀਵਨ ਗੁਰੂ ਮਹਾਰਾਜ ਦੇ ਲੇਖੇ ਲਾਇਆ ਔਰ ਸੰਗਤਾਂ ਨੂੰ ਇਸ ਦਲਦਲ ਚੋਂ ਦੁਨਿਆ
ਬਹੁਤ ਬਹੁਤ ਧੰਨਵਾਦ ਸਾਡੇ ਸਰਦਾਰ ਰਜਿੰਦਰ ਸਿੰਘ ਜੀ, ਐਸਐਸਪੀ ਰਿਟਾਇਰਡ।
ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਹੈ। ਇਹ ਬੜਾ ਵੱਡਾ ਮਹਾਂਪੁਰਸ਼ਾਂ ਦਾ ਉਪਰਾਲਾ ਹੈ। ਸਾਰੇ ਇਲਾਕੇ ਦੀ ਸੰਗਤ ਬੈਠੀ ਹੈ, ਜਿਨ੍ਹਾਂ 'ਚ ਐਸਪੀ ਪ੍ਰਿਥੀਪਾਲ ਸਿੰਘ ਜੀ ਮਦਾਰਾ ਤੋਂ, ਕੇਪੀਐਸ ਗਿੱਲ ਜੀ, ਟੰਡਾ ਜੀ, ਹੋਰ ਪ੍ਰੈਸ ਤੇ ਹੋਰ ਸਾਰੇ ਇਲਾਕੇ ਤੋਂ ਆਏ ਹੋਏ ਭੈਣ ਤੇ ਭਰਾਵੋ, ਇਹ ਬੜੀ ਵੱਡੀ ਮਹਾਂਪੁਰਸ਼ਾਂ ਦੀ ਦੇਣ ਹੈ ਜਿਹੜਾ ਕਿ ਆਪਾਂ ਨੂੰ ਇੱਥੋਂ ਆਸ਼ੀਰਵਾਦ ਮਿਲਦਾ ਹੈ। ਮੈਂ ਵੀ ਅੱਜ ਆਪਣੀ ਹਾਜ਼ਰੀ ਲਵਾਉਣ ਆਇਆ ਤੇ ਅਰਦਾਸ ਵੀ ਕਰਦਾ ਕਿ ਇਹ ਯਾਤਰਾ ਪੂਰਨ ਸਫਲਤਾ ਹੋਵੇ। ਜਿਹੜੇ ਜਿਹੜੇ ਇਲਾਕੇ ਚੋਂ ਜਾਣਾ ਹੈਗਾ, ਪਰ ਸੰਗਤ ਇਸੇ ਤਰ੍ਹਾਂ ਨਾਲ ਜੁੜਦੀ ਰਹੇ। ਮੈਂ ਆਪਣੇ ਵੱਲੋਂ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕਰਦਾ ਤੇ ਅਰਦਾਸ ਵੀ ਕਰਦਾ ਕਿ ਪ੍ਰਮਾਤਮਾ ਇਸੇ ਤਰ੍ਹਾਂ ਤੁਹਾਨੂੰ ਬਲ ਬਖਸ਼ੇ, ਤੁਸੀਂ ਯਾਤਰਾ ਕੱਢਦੇ ਰਹੋ ਔਰ ਸੰਗਤ ਨੂੰ ਨਾਲ ਦੀ ਨਾਲ ਜੋੜਦੇ ਰਹੋ ਤੇ ਆਸ਼ੀਰਵਾਦ ਦਿੰਦੇ ਰਹੋ। ਬਹੁਤ ਬਹੁਤ ਧੰਨਵਾਦ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਏਰੀਏ 'ਚ ਸੇਵਾ ਕਰਨ ਦਾ ਕਾਫੀ ਦੇਰ ਤੋਂ ਮੌਕਾ ਮਿਲਦਾ, ਜੋ ਮੈਂ ਜੌਬ ਸੀ, ਮੈਂ ਉਦੋਂ ਡਿਊਟੀ ਵੀ ਦਿੰਦਾ ਰਿਹਾ। ਜਦੋਂ ਤੋਂ ਰਿਟਾਇਰਮੈਂਟ ਹੋਈ ਹੈ ਤੇ ਮੈਂ ਉਦੋਂ ਤੋਂ ਵੀ ਹਰ ਸਾਲ ਇਸ ਯਾਤਰਾ ਵਿੱਚ ਆਉਣਾ ਤੇ ਆਸ਼ੀਰਵਾਦ ਲੈਣਾ। ਇਹ ਮਹਾਂਪੁਰਸ਼ਾਂ ਜੀ ਦਾ ਬੜਾ ਵੱਡਾ ਉਪਰਾਲਾ ਹੈ, ਜਿਹੜਾ ਸਾਰੇ ਇਲਾਕੇ ਦੀ।
ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸ਼ਸ਼ੀਰ ਰੈਂਕੋ ਜੀ ਤੋਂ ਮੈਂ ਬੇਨਤੀ ਕਰਾਂ।
ਸਤਿਕਾਰਯੋਗ ਸਟੇਜ ਤੇ ਬਿਰਾਜਮਾਨ ਮਹਾਂਪੁਰਸ਼ ਸੰਤ ਬਾਬਾ ਨਿਰਮਲ ਦਾਸ ਜੀ, ਬਾਕੀ ਸਾਰੇ ਉਹਨਾਂ ਦੇ ਸਾਥੀ ਮਹਾਂਪੁਰਸ਼ ਸੰਤ ਬਾਬਾ ਜੀ ਪ੍ਰਗਟ ਚਰਨਾਂ ਵਿੱਚ ਨਮਸਕਾਰ ਤੇ ਫਤਿਹ ਬੁਲਾਉਣਾ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਹਰ ਸਾਲ ਬਾਬਾ ਜੀ ਦਮੜੀ ਯਾਤਰਾ ਇਸ ਜਗ੍ਹਾ ਤੋਂ।
ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਇਸ ਨਗਰ ਦੀ ਵਡਿਆਈ ਹੈ, ਸਿਫਤ ਹੈ, ਔਰ ਉਹਨਾਂ ਨੇ ਸਾਰਾ ਹੀ ਪ੍ਰਬੰਧ, ਉਹਨਾਂ ਸਾਰੇ ਹੀ ਪ੍ਰਬੰਧਕਾਂ ਦਾ ਅਸੀਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਸੰਗਤਾਂ ਦਾ ਭੋਜਨ ਦੀ ਵਿਵਸਥਾ, ਚਾਹ ਦੀ ਵਿਵਸਥਾ, ਹਰ ਤਰ੍ਹਾਂ ਦੇ ਉਹਨਾਂ ਦੇ ਪਾਣੀ, ਜਲ ਪਾਣੀ ਦੀ ਵਿਵਸਥਾ, ਇੱਕ ਮਿੰਟ ਦੇ ਵਿੱਚ ਹੀ ਸਾਰਾ ਕੁਝ ਉਹ ਤਿਆਰ ਕਰਨ ਲੱਗ ਪਏ। ਕਹਿਣ ਲੱਗੇ, ਬਾਬਾ ਜੀ, ਇਹ ਸਾਡੇ ਨਗਰ ਦਾ ਸਾਰਾ ਹੀ ਪ੍ਰੋਗਰਾਮ ਆ, ਅਸੀਂ ਇਸ ਨਗਰ ਦੇ ਵਿੱਚ ਸਾਰੀਆਂ ਹੀ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡਾ ਕੁਛ ਸਮਾਂ ਨਹੀਂ ਮਿਲਿਆ ਸੀ ਉਹਨਾਂ ਦੇ ਨਾਲ ਸੰਪਰਕ ਕਰਨ ਦਾ। ਬਹੁਤ ਲੇਟ ਉਹ ਵੀ ਸਾਨੂੰ ਮਿਲੇ, ਪਰ ਉਹ ਉਡੀਕ ਕਰਦੇ ਸੀਗੇ, ਅਸੀਂ ਅਸੀਂ ਲੇਟ ਹੋ ਗਏ। ਇਸ ਚੈਨਲ ਮਾਧਿਅਮ ਰਾਹੀਂ ਸਾਰੇ ਹੀ ਵਰਲਡ ਦੇ ਵਿੱਚ ਪਹੁੰਚਾ ਰਹੇ ਹਾਂ ਔਰ ਦਿਖਾ ਰਹੇ ਹਾਂ, ਔਰ ਸਾਡੇ ਵਿੱਚ।
ਇਸ ਸਾਲ ਵੀ
ਕੋਈ ਚੱਕਰ ਨਹੀਂ ਭਾਜੀ, ਕੋਈ ਚੱਕਰ।
ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦੇ ਸਾਰੇ ਮਹਾਪੁਰਸ਼ਾਂ ਵੱਲੋਂ
ਮੈਂ ਚੂਹੜਵਾਲੀ ਆਇਆ ਆ, ਸਮਾਗਮ ਚੱਲਦਾ ਪਿਆ। ਇਹ ਤੋਂ ਬਾਅਦ ਮੈਂ ਉੱਥੇ ਜਾਣਾ ਸਿੱਧਾ, ਕੋਈ ਗੱਲ
ਜੋ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਤਿਨਾਂ ਦੀ ਵਿਚਾਰਧਾਰਾ, ਤਿਨਾਂ ਦੇ ਸੰਦੇਸ਼, ਤਿਨਾਂ ਦੇ ਉਪਦੇਸ਼ ਨੂੰ ਸਮਰਪਿਤ ਇਹ ਦਮੜੀ ਯਾਤਰਾ ਜੋ ਹਰ ਸਾਲ ਸਾਰੇ ਮਹਾਪੁਰਸ਼ ਰਲ ਮਿਲ ਕਰਕੇ ਇਹ ਯਾਤਰਾ ਚਲਾਉਂਦੇ ਆ, ਯਾਤਰਾ ਕੱਢਦੇ ਆ।
ਕੋਈ ਨਾ ਕੋਈ ਨਾ ਮੈਂ ਲੈ ਆਉਣਾ ਭਾਜੀ ਤੁਹਾਨੂੰ।
ਇਸ ਸਾਲ ਵੀ ਆਪਾਂ ਸਾਰੇ ਇਸ ਯਾਤਰਾ ਨੂੰ ਪ੍ਰਾਰੰਭ ਕਰਨ ਵਾਸਤੇ ਇਕੱਠੇ ਹੋਏ ਹਾਂ। ਜਿਸ ਤਰ੍ਹਾਂ ਸੰਗਤ ਦਾ ਉਤਸ਼ਾਹ ਸਾਨੂੰ ਇੱਥੇ ਦੇਖਣ ਨੂੰ ਮਿਲਦਾ ਹੈ, ਇਸ ਤੋਂ ਵੱਧ ਉਤਸ਼ਾਹ ਸਾਨੂੰ ਰਾਸਤੇ ਦੇ ਵਿੱਚ ਸੰਗਤ ਜਿਹੜੀ ਹੈ ਉਹ ਸਤਿਕਾਰ ਕਰਨ ਵਾਸਤੇ ਖੜੀ ਮਿਲਦੀ ਹੈ। ਹਰਿਦੁਆਰ ਦੇ ਅੰਦਰ ਵੀ ਇਸੇ ਤਰ੍ਹਾਂ ਉੱਥੇ ਗੁਰੂ ਮਹਾਰਾਜ ਦਾ ਦਰਬਾਰ ਸਜਦਾ ਹੈ, ਕਥਾ ਪ੍ਰਵਚਨ ਹੁੰਦੇ।
ਜੋ ਬੋਲੇ ਸੋ ਨਿਰਭੈ। ਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ ਬਹੁਤ ਹੀ ਸ਼ੁਭ ਦਿਹਾੜਾ ਹੈ। ਸਾਡੇ ਸਾਰਿਆਂ ਦੇ ਆਦਰਨੀय ਸਤਿਕਾਰਯੋਗ ਸੰਤ ਬਾਬਾ ਨਿਰਮਲ ਦਾਸ ਜੀ ਜੋੜੇ ਵਾਲੇ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਅੱਜ ਇਸ ਦਮੜੀ ਯਾਤਰਾ ਦੀ ਜਿਹੜੀ ਸ਼ੁਰੂਆਤ ਹੋ ਰਹੀ ਹੈ। ਮੈਂ ਮੈਨੂੰ ਕਾਫੀ ਪਿਛਲੇ ਸਾਲਾਂ ਦੇ ਵਿੱਚ ਵੀ ਇਸ ਯਾਤਰਾ ਦੇ ਵਿੱਚ ਸ਼ਾਮਲ ਹੋਣ ਦਾ ਸੁਭਾਗ ਪ੍ਰਾਪਤ ਹੋਇਆ ਔਰ ਅੱਜ ਮੰਚ ਤੇ ਵਿਰਾਜਮਾਨ ਬਹੁਤ ਹੀ ਸਤਿਕਾਰਯੋਗ ਆਦਰਨੀय ਪੂਜਨੀय ਸਾਰਾ ਸੰਤ ਸਮਾਜ, ਵੱਖ-ਵੱਖ ਜਥੇਬੰਦੀਆਂ ਦੇ ਆਏ ਹੋਏ ਸਾਰੇ ਹੀ ਆਗੂਕਾਰ ਸਾਹਿਬਾਨ, ਉਹਨਾਂ ਨੂੰ ਬਹੁਤ-ਬਹੁਤ ਸਤਿਕਾਰ। ਵੱਖ-ਵੱਖ ਸਭਾਵਾਂ, ਵੱਖ-ਵੱਖ ਏਰੀਏ ਤੋਂ ਆਏ ਹੋਏ ਸਾਰੇ ਹੀ ਸਾਥੀ, ਮੈਂ ਸਮਝਦਾ ਕਿ ਅੱਜ ਦੀ ਇਹ ਜਿਹੜੀ ਦਮੜੀ ਯਾਤਰਾ, ਇਹਦੀ ਸ਼ੁਰੂਆਤ ਜਦੋਂ ਕੀਤੀ ਗਈ ਤਾਂ ਉਹ ਜਿਹੜਾ ਮਕਸਦ ਸੀ, ਕਿਉਂਕਿ ਇਹ ਕੌਤਕ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੀਵਨ ਦੇ ਵਿੱਚ ਹੋਇਆ ਔਰ ਇਹ ਕੌਤਕ ਜਿਹੜੇ ਹੋਏ ਆ, ਇਹ ਸਾਰੀ ਦੁਨੀਆ ਨੂੰ, ਸਾਰੇ ਜੱਗ ਨੂੰ ਇਸ ਗੱਲ ਦਾ ਚਾਨਣ ਕਰਨ ਦੇ ਲਈ ਕਿ ਜਿਹੜੀ ਇਮਾਨਦਾਰੀ ਹੈ, ਜਿਹੜੀ ਮਿਹਨਤ ਹੈ, ਉਹਦੀ ਹਮੇਸ਼ਾ ਜਿੱਤ ਹੁੰਦੀ ਹੈ ਔਰ ਬੇਈਮਾਨੀ ਮੱਕਾਰੀ ਦੀ ਹਮੇਸ਼ਾ ਹਾਰ ਹੁੰਦੀ ਹੈ। ਇਸ ਗੱਲ ਨੂੰ ਦਰਸਾਉਂਦਾ ਹੋਇਆ ਗੁਰੂ ਮਹਾਰਾਜ ਦਾ ਇਹ ਕੌਤਕ ਕਿ ਉਹਨਾਂ ਦੇ ਦਸਾਂ ਨੋਹਾਂ ਦੀ ਕਿਰਤ ਕਮਾਈ ਦੀ ਕਮਾਈ ਹੋਈ ਉਹ ਦਮੜੀ, ਜਿਹਨੂੰ ਗੰਗਾ ਮਈਆ ਨੇ ਫਿਰਾਕ ਦਿਲੀ ਦੇ ਨਾਲ ਸਵੀਕਾਰ ਕੀਤਾ ਔਰ ਉਹਦੇ ਬਦਲੇ ਜਿਹੜੇ ਬੜੇ ਉਹ ਕੀਮਤੀ ਕੰਗਨ ਗੰਗਾ ਮਈਆ ਨੇ ਗੁਰੂ ਮਹਾਰਾਜ ਦੇ ਨਾਮ ਦੇ ਉੱਤੇ ਜਿਹੜੇ ਭੇਟ ਕੀਤੇ, ਤਾਂ ਮਨ ਦੇ ਵਿੱਚ ਜਦੋਂ ਲਾਲਚ ਆ ਗਿਆ, ਲੋਭ ਆ ਗਿਆ, ਤਾਂ ਉਸ ਲੋਭ ਕਰਕੇ ਉਸ ਪਖੰਡੀ ਉਸ ਸਮੇਂ ਦੇ ਜਿਹੜੇ ਜਿਹੜੇ ਵੀ ਉਹ ਸਨ, ਉਹਨਾਂ ਨੂੰ ਉਹਦਾ ਖਮਿਆਜ਼ਾ ਜਿਹੜਾ ਆਪਣੇ ਜੀਵਨ ਦੇ ਕੇ ਭੁਗਤਣਾ ਪਿਆ। ਸੋ ਅੱਜ ਦੀ ਇਹ ਯਾਤਰਾ ਇਹਦਾ ਮਕਸਦ ਜਨ ਜਨ ਤੱਕ ਪਹੁੰਚਾਉਣ ਦਾ ਇਹੋ ਹੀ ਹੈ ਕਿ ਜਿਹੜੀ ਸੰਦੇਸ਼ ਸਾਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਦੁਨੀਆ ਦੇ ਉੱਤੇ ਦੇ ਕੇ ਗਏ ਹੈ ਕਿ ਜਿੱਥੇ ਜਿੱਥੇ ਵੀ ਤੁਸੀਂ ਰਹਿੰਦੇ ਹੋ, ਚਾਹੇ ਕੋਈ ਮਜ਼ਦੂਰੀ ਕਰਦਾ, ਚਾਹੇ ਕੋਈ ਨੌਕਰੀ ਕਰਦਾ, ਚਾਹੇ ਕੋਈ ਕਿਸੇ ਤਰ੍ਹਾਂ ਦਾ ਵੀ ਕਿੱਤਾ ਕਾਰੋਬਾਰ ਕਰਦਾ, ਭਾਵੇਂ ਚਾਹੇ ਕੋਈ ਰਾਜਨੀਤਿਕ ਲੀਡਰ ਹੈ, ਚਾਹੇ ਕੋਈ ਸਮਾਜਿਕ ਲੀਡਰ ਹੈ, ਸਾਰੇ ਲੋਕ ਆਪਣੀ ਆਪਣੀ ਥਾਂ ਦੇ ਉੱਤੇ ਆਪਣਾ ਆਪਣਾ ਕੰਮ ਹੈ ਜਿਹੜਾ ਇਮਾਨਦਾਰੀ ਦੇ ਨਾਲ ਕਰਨ। ਔਰ ਜਦੋਂ ਵੀ ਮਨ ਦੇ ਵਿੱਚ ਘਮੰਡ, ਹੰਕਾਰ ਆ ਜਾਂਦਾ, ਤਾਂ ਫੇਰ ਤੁਸੀਂ ਦੇਖੋ ਕਿ ਸਾਰੀਆਂ ਜਿਹੜੀਆਂ ਬਣੀਆਂ ਬਣਾਈਆਂ ਖੇਡਾਂ ਇਹ ਸਾਰੀਆਂ ਖਤਮ ਹੋ ਜਾਂਦੀਆਂ, ਕਿਉਂਕਿ ਗੁਰੂ ਮਹਾਰਾਜ ਨੇ ਜਿਹੜਾ ਇਮਾਨਦਾਰੀ ਦੇ ਨਾਲ ਵਿਚਰਨ ਦਾ ਸਾਨੂੰ ਫਲਸਫਾ ਸਿਖਾਇਆ। ਸੋ ਬਾਬਾ ਜੀ ਦਾ ਮੈਂ ਬਹੁਤ ਧੰਨਵਾਦ ਕਰਦਾ, ਸੰਤ ਮਹਾਰਾਜ ਦਾ, ਜਿਨ੍ਹਾਂ ਨੇ ਇਸ ਸੁਨੇਹੇ ਨੂੰ ਜਨ ਜਨ ਤੱਕ ਪਹੁੰਚਾਉਣ ਦੇ ਲਈ ਬੜਾ ਵੱਡਾ ਉਪਰਾਲਾ ਕੀਤਾ ਔਰ ਸਾਰਾ ਸੰਤ ਸਮਾਜ ਅੱਜ ਇਕਜੁੱਟ ਕਰਕੇ ਮੰਚ ਦੇ ਉੱਤੇ ਇਹ ਸੁਨੇਹਾ ਦਿੱਤਾ ਕਿ ਅੱਜ ਜ਼ਰੂਰਤ ਹੈ ਕਿ ਸਾਡਾ ਸੰਤ ਸਮਾਜ ਹੈ ਜਿਹੜਾ, ਅਸੀਂ ਇਹਨਾਂ ਦਾ ਸਤਿਕਾਰ ਕਰੀਏ। ਜੋ ਸਾਨੂੰ ਸੰਤ ਸਮਾਜ ਸੁਨੇਹੇ ਦਿੰਦਾ, ਅਸੀਂ ਉਹਨਾਂ ਨੂੰ ਸੁਨੇਹਿਆਂ ਨੂੰ ਆਪਣੇ ਜੀਵਨ ਦੇ ਵਿੱਚ ਅਪਣਾਈਏ, ਤਾਂ ਹੀ ਅਸੀਂ ਇਹ ਜਿਹੜੇ ਸਫਲ ਹੋ ਸਕਦੇ ਹਾਂ। ਸੋ ਮੈਂ ਬਹੁਤ ਬਹੁਤ ਬਾਬਾ ਜੀ ਸ਼ੁਭ ਕਾਮਨਾਵਾਂ ਦਿੰਦਾ ਕਿ ਇਹ ਯਾਤਰਾ ਜਿਹੜੀ ਹੈ ਮੰਗਲਮਈ ਯਾਤਰਾ ਹੋਵੇ ਔਰ ਤੁਸੀਂ ਹਜ਼ਾਰਾਂ ਸੰਗਤਾਂ ਨੂੰ ਗੁਰੂ ਮਹਾਰਾਜ ਦੇ ਦਰਸ਼ਨਾਂ ਦੇ ਦੇ ਲਈ ਲੈ ਕੇ ਜਾ ਰਹੇ ਹੋ ਔਰ ਰਸਤੇ ਦੇ ਵਿੱਚ ਹੀ ਬੜੇ ਵੱਡੇ ਸਵਾਗਤਾਂ ਦੇ ਜਿਹੜੇ ਸਮਾਗਮ ਹੈ, ਉਹ ਰਸਤੇ ਦੇ ਵਿੱਚ ਉਹਦੇ ਸਾਰੇ ਪ੍ਰਬੰਧ ਕੀਤੇ ਹੋਏ ਆ। ਸੋ ਗੁਰੂ ਮਹਾਰਾਜ ਕਿਰਪਾ ਕਰਨ, ਸਾਡਾ ਸੰਤ ਸਮਾਜ ਹੈ ਜਿਹੜਾ ਇਸੇ ਤਰੀਕੇ ਦੇ ਨਾਲ ਸਮਾਜ ਨੂੰ ਨਵੀਂ ਸੇਧ ਦੇਣ ਦੇ ਲਈ ਹਮੇਸ਼ਾ ਆਪਣਾ ਵੱਡਮੁੱਲਾ ਯੋਗਦਾਨ ਦਿੰਦਾ ਰਹੇ ਔਰ ਅਸੀਂ ਵੀ ਕੋਸ਼ਿਸ਼ ਕਰੀਏ ਕਿ ਜੋ ਸਾਨੂੰ ਸੁਨੇਹਾ ਸੰਤ ਦੇ ਕੇ ਜਾਂਦੇ ਆ, ਉਸ ਸੁਨੇਹੇ ਦੇ ਉੱਤੇ ਚੱਲ ਕੇ ਆਪਣਾ ਜੀਵਨ ਹੈ ਜਿਹੜਾ ਉਹਨੂੰ ਸਫਲ ਕਰੀਏ। ਸੋ ਅੱਜ ਦੇ ਇਸ ਯਾਤਰਾ ਦੀ ਮੈਂ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਇਹ ਯਾਤਰਾ ਸਫਲ ਹੋ ਕੇ ਤੁਸੀਂ ਇਸੇ ਤਰੀਕੇ ਦੇ ਨਾਲ ਹਜ਼ਾਰਾਂ ਸੰਗਤਾਂ ਦੇ ਨਾਲ ਵਾਪਸ ਜਲੰਧਰ ਦੀ ਧਰਤੀ ਦੇ ਉੱਤੇ ਪਹੁੰਚੋ ਔਰ ਇਹਦਾ ਜਿਹੜਾ ਸੁਨੇਹਾ ਹੈ ਇਹ ਜਨ ਜਨ ਤੱਕ ਦੇ ਵਿੱਚ ਪਹੁੰਚੇ। ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ।
ਸਾਰਿਆਂ ਦਾ ਜੋ ਕੁਝ ਵੀ ਹੈ, ਬਾਬਾ ਜੀ ਸਾਡੇ ਕਹਿੰਦੇ ਸੀ, ਜਿਹੜਾ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਬਣ ਗਿਆ, ਬਾਬਾ ਇੱਕ ਜਰਰਾ ਹੀ ਆ ਉਹ, ਤੁਸੀਂ ਉਹਦੇ ਮਾਲਕ ਆ। ਇੱਕ ਜਰਰਾ ਹੀ ਬਣ ਗਿਆ ਨਾ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ, ਉਹ ਤੁਸੀਂ ਉਹਦੇ ਮਾਲਕ ਆ ਸਾਰੇ। ਇਸ ਕਰਕੇ ਤੁਸੀਂ ਮਾਲਕੀਅਤ ਨੂੰ ਭੁੱਲ ਕੇ ਇੱਧਰ ਉੱਧਰ ਠੋਕਰਾਂ ਨਾ ਖਾਓ, ਉਸ ਨੂੰ ਪਹਿਚਾਨੋ, ਉਹਨੂੰ ਉਹਨੂੰ ਆਪਣੇ ਰੰਗ ਮਾਣੋ ਉਸ ਚੀਜ਼ ਦਾ ਜਿਹੜੀ ਗੁਰੂ ਮਹਾਰਾਜ ਦੇ ਨਾਮ ਤੇ ਬਣ ਗਈ। ਜਿਹੜਾ ਸਮੁੰਦਰ ਦੇ ਵਿੱਚ ਪਾਣੀ ਪੈ ਗਿਆ, ਨਦੀਆਂ ਨਦੀਆਂ ਸਭ ਭੁਲਾ ਦਿਓ, ਉਹ ਸਮੁੰਦਰ ਹੀ ਹੋ ਗਿਆ। ਧੰਨਵਾਦ ਜੀ। ਤੋ ਮੈਂ ਬਾਬਾ ਜੀ ਨੂੰ ਬੇਨਤੀ ਕਰਾਂਗਾ ਬਾਬਾ ਜੀ ਸਾਨੂੰ ਆਗਿਆ ਬਖਸ਼ਿਸ਼ ਕਰਨ, ਅਰਦਾਸ ਹੋਏਗੀ ਤੇ ਹੁਣ ਸਾਰੀਆਂ ਸੰਗਤਾਂ ਨੇ ਚੱਲਣਾ। ਮਹਾਂਪੁਰਸ਼ਾਂ ਦੇ ਚਰਨਾਂ 'ਚ ਬੇਨਤੀ ਆ, ਲੰਗਰ ਤਿਆਰ ਆ, ਆਪਾਂ ਲੰਗਰ ਛਕ ਕੇ ਸਾਰਿਆਂ ਨੇ ਤੇ ਅਰਦਾਸ ਕਰਕੇ ਚੱਲ ਪੈਣਾ। ਸੰਗਤਾਂ ਵੇਟ ਕਰ ਰਹੀਆਂ। ਅੱਜ ਦੀ ਰਾਤ ਦਾ ਜੋ ਪੜਾਅ ਹੈ ਉਹ ਉਹ ਖੁਰਾਲਗੜ੍ਹ ਵਿਖੇ ਆ, ਜਿੱਥੇ ਮਹਾਂਪੁਰਸ਼ਾਂ ਨੇ ਗਿਆਰਾਂ ਏਕੜ ਜ਼ਮੀਨ ਲਈ ਆ। ਔਰ ਅਸੀਂ ਤਾਂ ਕਹਿੰਦੇ ਉੱਥੇ ਯੂਨੀਵਰਸਿਟੀ ਬਣਾਉਣੀ ਆ, ਅਸੀਂ ਹੋਰ ਜ਼ਮੀਨਾਂ ਖਰੀਦਣੀਆਂ, ਪੰਜਾਹ ਏਕੜ ਜ਼ਮੀਨ ਖਰੀਦਣੀ ਉੱਥੇ ਅਸੀਂ ਪੰਜਾਹ ਏਕੜ ਜ਼ਮੀਨ ਖਰੀਦਣੀ ਆ, ਜਿੱਥੇ ਸਾਡੀ ਯੂਨੀਵਰਸਿਟੀ ਹੋਵੇ, ਜਿੱਥੇ ਸਾਡੇ ਕਾਲਜ ਹੋਣ, ਜਿੱਥੇ ਸਾਰਾ ਕੁਝ ਹੀ ਹੋਵੇ, ਕਿਉਂਕਿ ਗੁਰੂ ਦੇ ਚਰਨਾਂ 'ਚ ਆਪਾਂ ਸਮਰਪਿਤ ਹੋ ਕੇ ਕੰਮ ਕਰਨਾ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਇੰਨੇ ਥੋੜ੍ਹੇ ਥੋੜ੍ਹੇ ਨਾਲ ਕੁਝ ਨਹੀਂ ਬਣਨਾ। ਕਹਿੰਦੇ ਜਿਹੜੇ ਫੋਰ ਟਰੈਕਟਰ ਹੁੰਦੇ ਨਾ, ਉਹ ਮਰਲਿਆਂ ਵਿੱਚ ਨਹੀਂ ਚੱਲਦੇ। ਇਹ ਸਾਰੇ ਫੋਰ ਟਰੈਕਟਰ ਜ਼ਿੰਦਗੀਆਂ ਮਹਾਂਪੁਰਸ਼ਾਂ ਦੀਆਂ, ਉਹ ਮਰਲਿਆਂ ਵਿੱਚ ਨਹੀਂ ਚੱਲਦੇ, ਮੁਰੱਬਿਆਂ ਵਿੱਚ ਚੱਲਦੇ ਆ। ਇਸ ਕਰਕੇ ਐਡੀ ਸੋਚ ਬਣਾਓ ਕਿ ਬੜੇ ਬੜੇ ਫੋਰ ਫੋਰ ਟਰੈਕਟਰ ਜਿਹੜੇ ਉਹ ਤੁਰੇ ਫਿਰਨ, ਉੱਥੇ ਪਤਾ ਨਾ ਲੱਗੇ ਵੀ ਉਹ ਕਿੱਥੇ ਆ। ਇਸ ਕਰਕੇ ਆਪਾਂ ਜ਼ਮੀਨਾਂ ਖਰੀਦ ਕੇ ਬਹੁਤ ਵਧੀਆ ਸਮਾਜ ਵਾਸਤੇ ਬਹੁਤ ਵਧੀਆ ਆਪਾਂ ਬੇਗਮਪੁਰਾ ਮਨਾਰਾ ਬਣਾਉਣਾ, ਉੱਥੇ ਉੱਥੇ ਆਪਾਂ ਡਾਇਮੰਡ ਬਣਾਉਣਾ, ਉੱਥੇ ਆਪਾਂ ਕੋਹਨੂਰ ਦਾ ਹੀਰਾ ਚਮਕਾਉਣਾ। ਸੋ ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ ਔਰ ਗੁਰੂ ਪਾਤਸ਼ਾਹ ਕਿਰਪਾ ਕਰੇ। ਮੈਂ ਬਾਬਾ ਜੀ ਨੂੰ ਬੇਨਤੀ ਕਰਾਂ, ਆਪਾਂ ਲੇਟ ਹੋ ਰਹੇ ਆ। ਹਾਂਜੀ, ਆ ਬਲਵਿੰਦਰ ਬੁੱਗਾ ਜੀ ਸਾਡੇ ਸਮਾਜ ਸੇਵਕ, ਜੇ ਇਹ ਨਾ ਉਹਨੇ ਸਾਰੇ ਸਮਾਜ ਦੇ ਤੋਂ ਇਹ ਧੁਰਾ ਆ ਸਾਰਿਆਂ ਦੇ। ਦੋ ਬੰਦੇ ਆ ਸਾਡੇ ਵਿੱਚ, ਇੱਕ ਦਾ ਮੈਂ ਨਾਂ ਨਹੀਂ ਲੈਣਾ, ਇਹਨਾਂ ਨੂੰ ਮੈਂ ਕਹਿੰਦਾ ਕਿ ਆਪਾਂ ਇਹ ਵੀ ਧੁਰਾ ਹੀ ਆ, ਦੋ ਧੁਰੇ ਹੋ ਤੇ ਫਿਰ ਦੋ ਖੰਭ ਹੋਣ ਤਾਂ ਚੱਲਦਾ ਸਮਾਜ। ਤੇ ਸਾਡੇ ਕੋਲ ਵੀ ਹੈ, ਅਸੀਂ ਇਹਨਾਂ ਨੂੰ ਬੇਨਤੀ ਕਰਦੇ ਆ। ਸਾਰੀਆਂ ਸੈਨਾ ਇੱਥੇ ਪਹੁੰਚੀਆਂ ਹੋਈਆਂ। ਆ ਲਓ, ਆ ਲਓ, ਅੱਜ ਅਮਰੀਕਾ ਦੇ ਸੈਨਾ ਦੇ ਮਾਲਕ ਉਹ ਵੀ ਬੈਠੇ ਆ। ਤੇ ਸਾਰੇ ਬਲਵਿੰਦਰ ਜੀ ਨੂੰ ਮੈਂ ਬੇਨਤੀ ਕਰਾਂਗਾ ਕਿ ਸ਼ਬਦ ਕਹਿ ਕੇ ਬਾਬਾ ਜੀ ਕੋਲੋਂ ਆਗਿਆ ਲਈਏ।
ਪਰਮ ਸਤਿਕਾਰ।
ਆ ਜਾਓ, ਬਾਬਾ ਜੀ ਨੂੰ ਲੈ ਕੇ ਆਓ ਇੱਥੇ।
ਕਿਰਪਾ ਮੈਂ ਸੁਖ ਦਈ, ਕੋਈ ਨ ਜਾਣੇ ਤੁਮਰਾ ਅੰਤ।
ਅਪ ਉੱਪਰ ਆ ਜਾਓ, ਉੱਪਰ ਸਾਰੇ ਸੇਵਾਦਾਰ ਉੱਪਰ ਆ ਜਾਓ, ਜੈਕਟਾਂ ਵਾਲੇ ਇੱਧਰ ਆ ਜਾਓ ਉੱਪਰ।
ਸਕਲ ਸਮਗਰੀ ਤੁਮਰੀ ਸੂਤਰ, ਤੁਮ ਤੇ ਹੋਏ
ਸੋ ਆਗਿਆਕਾਰੀ।
ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨ। ਤੁਧ ਆਗੇ ਅਰਦਾਸ ਹਮਾਰੀ, ਦੇਉ ਸਭ ਤੇਰਾ ਵਾਹਿ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨ ਜਾਣੇ ਮੇਰਾ ਵਾਹਿਗੁਰੂ। ਜਪੋ ਜੀ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆਂ ਮੇਰਾ ਮਾਥਾ ਛਤਰ ਧਰੇ। ਜਾ ਕੀ ਛੋਟ ਜਗਤ ਕੋ ਲਾਗੈ ਤਾਂ ਪਰ ਤੁਹੀ ਢਰੈ, ਨੀਚੈ ਊਚ ਕਰੇ ਮੇਰਾ ਗੋਬਿੰਦ। ਕਾਹੂ ਤੇ ਨ ਡਰੇ ਨਾਮਦੇਵ ਕਬੀਰ ਤਰਲੋਚਨ ਸਦਨਾ ਸੈਨ ਤਰੇ। ਕਹਿ ਰਵਿਦਾਸ ਸੁਣੋ ਰੇ ਸੰਤੋ, ਹਰ ਜੀਉ ਤੇ ਸਭੈ ਸਰੇ। ਜਪਾ ਜੀ ਸਤਨਾਮ ਸ੍ਰੀ ਵਾਹਿ। ਦੁਇ ਕਰ ਜੋੜ ਕਰੋ ਅਰਦਾਸ, ਤੁਧ ਭਾਵੈ ਤਾਂ ਆਣੈ ਰਾਸ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਨਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈ ਹਰਿ ਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਘਰ ਨੌ ਨਿਧ ਆਵੈ ਧਾਏ। ਸਭ ਥਾਈ ਹੋਣਾ ਜੀ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਚਿੱਟੀਆਂ ਬਾਜਾਂ ਵਾਲੇ ਸਰਬੰਸਦਾਨੀ ਅੰਮ੍ਰਿਤ ਕੇ ਦਾਤੇ, ਸਭ ਥਾਈ ਹੋਣਾ ਜੀ ਸਹਾਇ। ਬਾਣੀ ਕੇ ਬੋਹਿਤ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦੀਦਾਰ ਦਾ ਧਿਆੰਤਰ ਜਪੋ ਜੀ ਸਤਨਾਮ ਸ੍ਰੀ ਵਾਹਿਗੁਰੂ। ਸਾਹਿਬ ਜੀ ਦੇ ਸਾਜੇ ਤੇ ਨਿਵਾਡੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਗੁਰਮੁਖਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਬਾਹੀ ਦੇਖ ਕੇ ਅਡਟ ਕੀਤਾ, ਪੁੱਠੀਆਂ ਖੱਲਾਂ ਉਤਰਵਾਈਆਂ, ਬੰਦ ਬੰਦ ਕਟਵਾਏ, ਸੀਨੇ ਉਚਾਰਨ ਕੀਤੀ, ਪਾਤਸ਼ਾਹ ਆਪ ਜੀ ਦੇ ਭਾਣੇ ਨੂੰ ਮਿੱਠਾ ਮਿੱਠਾ ਕਰਕੇ ਮੰਨਿਆ। ਸਮੂਹ ਸਿੰਘਾਂ ਸ਼ਹੀਦਾਂ ਸੰਤਾਂ ਮਹਾਂਪੁਰਸ਼ਾਂ ਭੁਜੰਗੀਆਂ, ਪੰਜਾਂ ਤਖਤਾਂ ਸਮੂਹ ਗੁਰਦੁਆਰਿਆਂ ਗੁਰਧਾਮਾਂ ਦਾ ਧਿਆੰਤਰ ਜਪੋ ਜੀ ਸਤਨਾਮ ਸ੍ਰੀ ਵਾਹਿਗੁਰੂ। ਪ੍ਰਥਮੈ ਸੰਭੂ ਖਾਲਸਾ ਜੀ ਕੀ ਅਰਦਾਸ ਹੈ। ਸੰਭੂ ਖਾਲਸਾ ਜੀ ਕੋ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਨਾਮ ਚਿੱਤ ਆਵੈ ਨਾਮ ਚਿੱਤ ਆਵਨ ਕਾ ਸਦਕਾ, ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਹਿ ਦੇਵ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੇ ਦੇ। ਸ੍ਰੀ ਸਾਹਿਬ ਜੀ ਸਹਾਇ। ਗੁਰੂ ਖਾਲਸਾ ਜੀ ਕੇ ਬੋਲ ਵਾਲੇ ਜਪੋ ਜੀ ਸਤਨਾਮ ਸ੍ਰੀ ਵਾਹਿਗੁਰੂ। ਸਾਹਿਬ ਜੀ ਆਪ ਜੀ ਦੇ ਗੁਰਸਿੱਖਾਂ ਦਾ ਮਨ ਨੀਵਾਂ, ਮਤ ਉਤੇ ਮਤ ਪਤ ਕੇ ਰਾਖੇ ਆਪ ਸ੍ਰੀ ਅਕਾਲ ਪੁਰਖ ਵਾਹਿਗੁਰੂ। ਗੁਰਸਿੱਖਾਂ ਨੂੰ ਸਿੱਖੀ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਸ੍ਰੀ ਗੋਵਰਧਨਪੁਰ ਕਾਸ਼ੀ ਵਾਰਾਣਸੀ ਸਤਿਗੁਰੂ ਦਾ ਜਨਮ ਸਥਾਨ ਮੰਡੋਰ ਮੰਡੂਆਡੀਹ, ਸ੍ਰੀ ਗੁਰੂ ਰਵਿਦਾਸ ਤੇ ਆਤਨ ਚਰਨ ਛੋਹ ਗੰਗਾ ਅੰਮ੍ਰਿਤ ਕੁੰਡ ਸੱਚਖੰਡ ਖੁਰਲਗੜ੍ਹ ਬੇਗਮਪੁਰਾ ਹਰਿਦੁਆਰ, ਸ੍ਰੀ ਬਾੜ ਸਾਹਿਬ ਭਗਵਾਨ ਵਾਲਮੀਕ ਤੀਰਥ ਸ੍ਰੀ ਅੰਮ੍ਰਿਤਸਰ ਸਾਹਿਬ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਜਪਾੜੇ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ।
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰਾ, ਨਿਥਾਵਿਆਂ ਦੇ ਥਾਂ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ, ਭਗਵਾਨ ਵਾਲਮੀਕ ਮਹਾਰਾਜ ਜੀ, ਬਾਬਾ ਸ੍ਰੀ ਚੰਦਰ ਭਗਵਾਨ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਵਿਖੇ ਨਿਮਰਤਾ ਸਹਿਤ ਬੇਨਤੀ ਅਰਦਾਸ ਜੋਦਰੀ ਹੈ ਪਾਤਸ਼ਾਹ ਜੀ। ਪਾਪ ਸੁਹਾਵੈ ਤੋ ਤਰਜੁਲਦੇ ਸੀ ਸੁਹਾਵਾ ਚਰਨੀ, ਮੁਖ ਸੁਹਾਵਾ ਜਤੋ ਜਸ ਗਾਵੈ ਜੀਉ ਪਿਆ ਤੋ ਸਰਨੀ। ਪਾਤਸ਼ਾਹ ਆਪ ਜੀ ਦੀਆਂ ਲਾਡਲੀਆਂ ਸੰਗਤਾਂ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੈਟੀ ਡਿਸਟ੍ਰਿਕਟ ਪੰਜਾਬ, ਜਿਹਦੇ ਚੇਅਰਮੈਨ ਸੰਤ ਬਾਬਾ ਸਰਵਣ ਦਾਸ ਜੀ ਬੌਣ, ਪ੍ਰਧਾਨ ਸੰਤ ਨਿਰਮਲ ਦਾਸ ਜੀ ਬਾਬੇ ਡਿਉੜੇ, ਖਜ਼ਾਨਚੀ ਸੰਤ ਪਰਮਜੀਤ ਦਾਸ ਜੀ ਨਗਰ, ਜਨਰਲ ਸਕੱਤਰ ਸੰਤ ਇੰਦਰ ਦਾਸ ਜੀ ਸ਼ੇਖੇ, ਗੁਰੂ ਪਾਤਸ਼ਾਹ ਸਮੂਹ ਮਹਾਂਪੁਰਸ਼ ਸੰਗਤਾਂ ਵਿਸ਼ਵ ਦੀਆਂ ਸੰਗਤਾਂ ਵੱਲੋਂ ਇਕੱਤਰ ਹੋ ਕਰਕੇ ਆਪ ਜੀ ਦੀ ਬਖਸ਼ਿਸ਼ ਛੇ ਸੌ ਸੰਤਾਲੀਵੇਂ ਆਗਮਨ ਗੁਰਪੁਰਬ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਆਪ ਜੀ ਦੇ ਮਨਾਉਂਦੀਆਂ ਹੋਈਆਂ ਹਰਿਦੁਆਰ ਦੀ ਧਰਤੀ ਤੇ ਹਰ ਸਾਲ ਸ੍ਰੀ ਗੁਰੂ ਰਵਿਦਾਸ ਇਤਿਹਾਸਕ ਦਮੜੀ ਸ਼ੋਭਾ ਯਾਤਰਾ ਗੁਰੂ ਪਾਤਸ਼ਾਹ ਸ੍ਰੀ ਗੁਰਦਾਸ ਪਬਲਿਕ ਸਕੂਲ C B S E Churwali ਤੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਆਪ ਜੀ ਦੀ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਅੰਦਰ ਪਾਤਸ਼ਾਹ ਚਾਲੇ ਪਾਉਣ ਲੱਗੇ ਹਾਂ। ਇਹ ਸ਼ੋਭਾ ਯਾਤਰਾ ਚੂੜ ਵਾਲੇ ਜਲੰਧਰ ਤੋਂ ਚੱਲ ਕਰਕੇ C B S E public school ਸਤਿਗੁਰੂ ਗੁਰੂ ਰਵਿਦਾਸ ਦੇ ਅੱਗੇ ਹੁੰਦੀ ਹੋਈ ਪਾਤਸ਼ਾਹ ਆਦਮਪੁਰ, ਭੋਗਪੁਰ, ਬੱਲੋਵਾਲ, ਹੁਸ਼ਿਆਰਪੁਰ, ਗੜ੍ਹਸ਼ੰਕਰ, ਮਾਲਪੁਰ ਤੋਂ ਹੁੰਦੀ ਹੋਈ ਸ੍ਰੀ ਗੁਰਦਾਸ ਇਤਿਹਾਸਕਾਰ ਚਰਨ ਛੋਹ ਗੰਗਾ ਸ੍ਰੀ ਗੁਰਦਾਸ ਬੇਗਮਪੁਰਾ ਸਦਨ ਰਾਤਰੀ ਦੇ ਦੀਵਾਨ ਸ੍ਰੀ ਚਰਨ ਛੋਹ ਗੰਗਾ ਉਪਰੰਤ ਗੁਰੂ ਪਾਤਸ਼ਾਹ ਸਵੇਰੇ ਕੱਲ ਸਵੇਰੇ ਦਸ ਵਜੇ ਗੁਰੂ ਪਾਤਸ਼ਾਹ ਅਨੰਦਪੁਰ ਸਾਹਿਬ ਤੋਂ ਹੁੰਦੀ ਹੋਈ ਡਾਇਮੰਡ ਟੈਂਪਲ ਮੋਹਾਲੀ ਤੋਂ ਹੁੰਦੀ ਹੋਈ ਹਰਿਦੁਆਰ ਧਰਤੀ ਤੇ ਗੁਰੂ ਪਾਤਸ਼ਾਹ ਜੜਵਾੜਾ ਪੌੜੇ ਉਪਰੰਤ ਗੁਰੂ ਪਾਤਸ਼ਾਹ ਦਮੜੀ ਭੇਟਾ ਸ਼ੁਭ ਰਾਤਾ ਗੁਰੂ ਰਵਿਦਾਸ ਬੇਗਮਪੁਰਾ ਆਸ਼ਰਮ ਨਿਰਮਲਾ ਛਾਉਣੀ ਤੋਂ ਗੁਰੂ ਪਾਤਸ਼ਾਹ ਜੀ ਦਤਾਰ ਪਾਤਸ਼ਾਹ ਜੀ ਛੇ ਤਰੀਕ ਆਪਨੇ ਕਿਰਪਾ ਕਰਨੀ ਹੈ, ਹਰ ਕੀ ਪੌੜੀ ਵਿਖੇ ਸੰਪੂਰਨ ਹੋਵੇਗੀ। ਉਪਰੰਤ ਸੱਤ ਅਪ੍ਰੈਲ ਦਿਨ ਐਤਵਾਰ ਸ੍ਰੀ ਅਖੰਡ ਪਾਠਾਂ ਦੇ ਭੋਗ ਪੈਣਗੇ, ਖੁੱਲੇ ਦੀਵਾਨ ਸਜਣਗੇ। ਇਸੇ ਤਰ੍ਹਾਂ ਯਾਤਰਾ ਆਪਣੇ ਸਥਾਨਾਂ ਤੇ ਵਾਪਸ ਆਵੇਗੀ। ਕਿਰਪਾ ਕਰਨੀ ਪਾਤਸ਼ਾਹ ਜੀ ਮਹਾਂਪੁਰਸ਼ਾਂ ਤੇ ਸੰਗਤਾਂ ਤੇ ਮਿਹਰਾਂ ਦਾ ਮੀਂਹ ਵਸਾਉਣਾ ਸਤਿਗੁਰ ਜੀ। ਘਰ ਮੰਦਰ ਖੁਸ਼ੀ ਨਾਮ ਕੇ ਨਦਰ ਤੇਰੀ ਪਰਿਵਾਰ ਵਿਸ਼ਵ ਬੇਗਮਪੁਰਾ ਪਰਿਵਾਰ ਸੰਗਤਾਂ ਤੇ ਮਿਹਰਾਂ ਦਾ ਮੀਂਹ ਵਰਸਾਉਣਾ ਸਤਿਗੁਰ ਜੀ। ਖੁਸ਼ੀਆਂ ਖੇੜੇ ਬਖਸ਼ਿਸ਼ ਕਰਨੇ, ਬੱਚਿਆਂ ਨੂੰ ਵਿੱਦਿਆ ਦਾਨ, ਮਾਤਾ ਪਿਤਾ ਦੇ ਆਗਿਆਕਾਰ, ਅੰਮ੍ਰਿਤ ਵੇਲੇ ਦਾਤਾਂ ਆਪ ਜੀ ਵਾਸਤੇ ਸੰਗਤਾਂ ਵਾਸਤੇ ਅੰਮ੍ਰਿਤ ਕੜਾਹ ਸ਼ਾਹ ਦੇਗ ਸਜ ਕੇ ਹਾਜ਼ਰ ਹੈ। ਪਾਤਸ਼ਾਹ ਭੋਗ ਲਾਓ, ਸੀਤ ਪ੍ਰਸ਼ਾਸਨ ਵਰਤਾਉਣ ਦੀ ਆਗਿਆ ਹੋਵੇ, ਕਿਰਪਾ ਕਰਨੀ, ਆਗਿਆ ਬਖਸ਼ ਕਰਨੀ ਪਾਤਸ਼ਾਹ ਜੀ। ਅੰਗ ਸੰਗ ਸਹਾਈ ਹੋਣਾ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਕਰਨੀ। ਜੋ ਵੀ ਮਿਲੇ ਆਪ ਦੇ ਚਰਨਾਂ ਅੰਦਰ ਸੀਸ ਝੁਕਾ ਕੇ ਆਪ ਹੀ ਦਾ ਨਾਮ ਸਤਿਨਾਮ ਵਾਹਿਗੁਰੂ ਜਾਪ ਕਰਦਾ ਹੋਇਆ ਮਿਲੇ। ਕਿਰਪਾ ਕਰਨੀ ਪਾਤਸ਼ਾਹ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ, ਕੋਟ ਬਿਘਨ ਲਾਥੇ ਪ੍ਰਭ ਸਰਨਾ, ਪ੍ਰਗਟੇ ਭਲੇ ਸੰਜੋਗਾ। ਕਿਰਪਾ ਕਰਨੀ ਪਾਤਸ਼ਾਹ ਸਮੂਹ ਸੰਗਤਾਂ ਨੂੰ ਭਲੇ ਸੰਜੋਗ ਖੁਸ਼ੀਆਂ ਖੇੜੇ ਬਖਸ਼ ਕਰਨੇ ਪਾਤਸ਼ਾਹ ਜੀ। ਆਗਿਆ ਬਖਸ਼ ਕਰੋ ਜੇ ਸੁਖ ਹੋਵੇ ਨਾਮ ਚਿੱਤ ਆਵੇ। ਸਾਹਿਬ ਸਤਿਗੁਰੂ ਗੁਰਦਾਸ ਮਹਾਰਾਜ ਆਪ ਜੀ ਦੇ ਨਾਮ ਦੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਹਰ ਸੋਹੀਰਾ ਛਾੜ ਕੇ ਕਰੇ ਆਨ ਕੇ, ਤੇ ਨਰ ਤੋੜ ਕੇ ਜਾਏਂਗੇ ਸਤ ਪਾਖੈ ਰਵ। ਬਹੁਤ ਜਨਮ ਵਿਛੜੇ ਥੇ ਮਾਧੋ ਕੀ ਜਨਮ ਤੁਮਾਰੇ, ਕਹਿ ਰਵਿਦਾਸ ਆਸ ਲਗ ਜੀਵੋ ਤੇਰੇ ਪੈ ਦਰਸ਼ਨ। ਕਹਿ ਰਵਿਦਾਸ ਆਸ ਲਗ ਜੀਵੋ ਤੇਰੇ ਪੈ ਦਰਸ਼ਨ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ। ਸਤਿਗੁਰੂ ਰਵਿਦਾਸ ਸ਼ਕਤੀ, ਭਗਵਾਨ ਵਾਲਮੀਕ ਸ਼ਕਤੀ, ਡਾਕਟਰ ਭੀਮ ਰਾਓ ਅੰਬੇਡਕਰ ਸ਼ਕਤੀ। ਬੋਲੇ ਸੋ ਨਿਹਾਲ। ਸੋ ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਖੁਸ਼ੀਆਂ ਦੇ ਜੈਕਾਰੇ।